ਤਾਂ ਡੱਲੇਵਾਲ ਨੇ ਕਿਹਾ, ਮੰਤਰੀ ਸਾਹਿਬ ਸੁਣ ਲਾ ਹੁਣ ਇੱਕ ਮਿੰਟ, ਤੁਸੀਂ ਕਹਿੰਦੇ ਵੀ ਇੱਕ ਦੋ ਫਸਲਾਂ ਨੂੰ ਛੱਡ ਕੇ ਵੀਹ ਫਸਲਾਂ ਉੱਤੇ ਵਿਕ ਰਹੀਆਂ, ਫਿਰ ਕਾਨੂੰਨ ਬਣਾਉਣ ਚ ਕੀ ਡਿੱਕਾ? ਬਣਾਊਗਾ ਫਿਰ, ਇਹ ਤਾਂ ਸੌਖਾ ਹੀ ਹੈ ਨਾ, ਫਿਰ ਤਾਂ ਪੈਸਾ ਵੀ ਨਹੀਂ ਲੱਗਦਾ। ਜਿਹੜੀਆਂ ਦੋ ਫਸਲਾਂ ਘਟਦੀਆਂ ਉਹ ਤੇ ਅਸੀਂ ਗੌਰ ਕਰ ਲੈਂਦੇ ਹਾਂ। ਜਦੋਂ ਉਹਨਾਂ ਨੇ ਕਿਹਾ ਵੀ ਇੰਨੇ ਲੱਖ ਅਰਬ ਰੁਪਈਆ ਜਾਂ ਬਾਹਰੋਂ ਦਾਲਾਂ ਮੰਗਾਉਂਦੇ ਆ, ਤਾਂ ਨਾਲ ਦੀ ਨਾਲ ਜਵਾਬ ਦਿੱਤਾ ਡੱਲੇਵਾਲ ਨੇ ਵੀ ਕੀ ਭਾਰਤ ਦੇ ਕਿਸਾਨਾਂ ਤੇ ਵਿਸ਼ਵਾਸ ਨਹੀਂ ਤੁਹਾਨੂੰ ਵੀ ਆਹ ਦਾਲ ਪੈਦਾ ਨਹੀਂ ਕਰ ਸਕਦੇ? ਕੱਲੇ ਕੱਲੇ ਅੰਕੜੇ ਵੀ ਅੰਗੂਰ ਪੈਦਾ ਕਰਤੇ ਬਠਿੰਡੇ ਵਾਲਿਆਂ ਨੇ ਟਿੱਬੇ ਤੇ। ਆ ਮੰਤਰੀ ਸਾਹਿਬ ਖੇਤੀ ਮੰਤਰੀ ਤੋਂ ਪੁੱਛ ਲਓ, ਖੇਤੀ ਮੰਤਰੀ ਕੋਲੇ ਬੈਠਾ। ਕਿੰਨੂਆਂ ਦੇ ਬਾਗ ਇਹਨਾਂ ਦੇ ਪੱਟਣ ਲੱਗੇ ਤੇ ਕੋਲੇ ਆ, ਇਹਦੇ ਆਪ ਦਾ ਵੀ ਲਾਇਆ ਹੋਊ। ਕਹਿੰਦਾ ਹਾਂ ਜੀ। ਬਈ ਕਿਹੜੀ ਚੀਜ਼ ਨਹੀਂ ਕਿਸਾਨਾਂ ਨੇ ਪੈਦਾ ਕਰੀ? ਸੂਰਜਮੁਖੀ ਲਾਈ, ਸੂਰਜਮੁਖੀ ਵਿਕੀ ਨਹੀਂ। ਤੁਸੀਂ ਮੂੰਗੀ ਦਾ ਵਾਅਦਾ ਕੀਤਾ, ਲੋਕਾਂ ਨੂੰ ਪੈਸੇ ਨਹੀਂ ਦਿੱਤੇ, ਤਾਂ ਫਿਰ ਮੁੜ ਕੇ ਲੋਕ ਝੋਨੇ ਕੰਨੀ ਜਾਂਦੇ, ਝੋਨੇ ਤੋਂ ਹਟਾਉਂਦੇ ਨਹੀਂ ਤੁਸੀਂ। ਤਾਂ ਇੱਕ ਨਹੀਂ ਜਵਾਬ ਦਿੱਤਾ, ਮੰਨ ਕੇ ਗਿਆ, ਕਹਿੰਦਾ ਜੀ ਸਾਡਾ ਮੰਤਰੀ ਮੰਡਲ ਪੂਰਾ ਨਹੀਂ, ਸੁਝਾਅ ਤੁਹਾਡੇ ਬਹੁਤ ਤਕੜੇ ਨੇ, ਅਸੀਂ ਨੋਟ ਕਰ ਲਏ, ਜੇ ਤੁਸੀਂ ਸਾਰੀਆਂ ਕਾਪੀਆਂ ਸਾਨੂੰ ਦੇ ਦਿਓ ਤਾਂ ਅਸੀਂ ਤੇ ਵਿਚਾਰ ਕਰ ਲਈਏ। ਤਾਂ ਇਹਦਾ ਮਤਲਬ ਓਨੇ ਅੰਕੜੇ ਉਹਨਾਂ ਕੋਲੇ ਨਹੀਂ, ਅਸੀਂ ਇੱਕ ਇੱਕ ਅੰਕੜਾ ਪੇਸ਼ ਕਰਤਾ ਕਿ ਚੌਦਾਂ ਤੋਂ ਲੈ ਕੇ ਪੱਚੀ ਤੱਕ ਕਿੰਨੇ ਸਾਡੇ ਰੇਟ ਵਧੇ, ਕਿੰਨੇ ਸਾਡੇ ਖਰਚੇ ਵਧੇ। ਤਾਂ ਜਦੋਂ ਅੰਕੜਾ ਆਪਣਾ ਮਨੂ ਘਾੜ ਨੇ ਸਾਰੀ ਮੀਟਿੰਗ ਦੀ ਉਹ ਜਾਣਕਾਰੀ ਉਹਨੇ ਚਲਾਈ, ਇੱਕ ਇੱਕ ਅੰਕੜਾ ਜਦੋਂ ਪੇਸ਼ ਕੀਤਾ ਤਾਂ ਨਾ ਆਪਣੇ ਪੰਜਾਬ ਵਾਲੇ ਮੰਤਰੀ ਕੋਲੇ ਨਾ ਕੇਂਦਰ ਵਾਲੇ ਕੋਲੇ ਕੋਈ ਕੱਲੇ MSP ਤੇ ਆਪਣੀ ਚਰਚਾ ਹੋਈ ਹੈ। ਕੱਲੇ ਜਿਹੜੀਆਂ ਆਪਾਂ ਬਾਰਾਂ ਮੰਗਾਂ ਤੇ ਲੜ ਰਹੇ ਹਾਂ, ਕੱਲੇ MSP ਤੇ ਜਿਹੜੀ ਲੜਾਈ ਲੜ ਰਹੇ ਹਾਂ ਵੀ ਕਾਨੂੰਨ ਬਣਨਾ ਚਾਹੀਦਾ। ਤਾਂ ਭਰਾਵੋ ਸਾਰੇ ਅਧਿਕਾਰੀ ਜਿੰਨੇ ਉੱਥੇ ਸਕੱਤਰ ਆਏ ਸੀਗੇ ਕੇਂਦਰ ਦੇ, ਕੱਲੇ ਕੱਲੇ ਕਾਪੀ ਮੰਗ ਰਹੇ ਸੀ ਵੀ ਸਾਨੂੰ ਕਾਪੀ ਦਿਓ ਜੀ, ਇਹ ਤੇ ਵਿਚਾਰ ਕਰੀਏ। ਤਾਂ ਮੰਤਰੀ ਨੂੰ ਇਹ ਕਹਿਣਾ ਪੈ ਗਿਆ ਵੀ ਜੇ ਸਕੱਤਰਾਂ ਨਾਲ ਤੁਸੀਂ ਕੋਈ ਇੱਕ ਮੀਟਿੰਗ ਕਰ ਜਾਓ, ਆਪਾਂ ਕੋਈ ਤਾਹਾਂ ਵਾਲੇ ਪੌੜੀ ਤੇ ਚੜ੍ਹ ਜਾਈਏ। ਅਸੀਂ ਆਖਿਆ ਵੀ ਜਿੰਨਾ ਅਸੀਂ ਅੱਜ ਬੋਲੇ ਆ ਓਨਾ ਨੋਟ ਕਰ ਲਓ, ਅਗਲੀ ਗੱਲ ਤੇ ਅੱਗੇ ਬੋਲਾਂਗੇ। ਡੱਲੇਵਾਲ ਕਹਿੰਦਾ ਕੋਈ ਕਾਪੀ ਨਹੀਂ ਦੇਣੀ ਇਹਨਾਂ ਨੂੰ। ਤਾਂ ਜਦੋਂ ਉਸ ਪੋਜੀਸ਼ਨ ਤੇ ਆਏ ਵੀ ਕਿਸਾਨਾਂ ਦੀ ਤਾਂ ਬਹੁਤ ਆਮਦਨ ਵੱਧ ਰਹੀ ਹੈ, ਦੁੱਗਣੀ ਦਾ ਵਾਅਦਾ ਕੀਤਾ ਸੀ ਅਸੀਂ ਜੀ ਪੌਣੇ ਕੁ ਦੋ ਪਰਸੈਂਟ ਘੱਟ ਹੈ, ਤਾਂ ਦੁੱਗਣੀ ਆਮਦਨ ਹੋ ਗਈ ਹੈ। ਤਾਂ ਨਾਲ ਦੀ ਨਾਲ ਆਪਣਾ ਮਨੂ ਘਾੜ ਨੇ ਕਿਹਾ ਵੀ ਜਿੰਨੇ ਤੁਸੀਂ ਮੁਲਾਜ਼ਮ ਬੈਠੇ ਹੋ, ਤੁਹਾਡੀ ਦੋ ਲੱਖ ਹੈ, ਤਿੰਨ ਲੱਖ ਹੈ, ਤੁਸੀਂ ਇਹ ਦੱਸਿਓ ਵੀ ਜੇ ਸੋਨੂੰ ਪੰਜਾਹ ਹਜ਼ਾਰ ਮਿਲ ਜੇ, ਡੇਢ ਲੱਖ ਮਹੀਨੇ ਦਾ ਤੁਹਾਡਾ ਕੱਟਿਆ ਜਾਵੇ ਤੇ ਤੁਹਾਡੇ ਅੰਕੜੇ ਆ ਜਾਣ ਵੀ ਪੂਰੇ ਭਾਰਤ 'ਚ ਮਹਿੰਗਾਈ ਵੱਧ ਗਈ, ਖਜ਼ਾਨੇ 'ਚ ਪੈਸੇ ਘੱਟ ਸੀ, ਤੁਸੀਂ ਪੰਜਾਹ ਹਜ਼ਾਰ ਨਾਲ ਸਾਰ ਲਓ, ਸਾਰ ਲਓਗੇ?
ਕੱਟ ਦੇ ਕੱਟ।
ਕਹਿੰਦੇ ਜੀ ਨਹੀਂ, ਲੜਾਈ ਲੜੋਗੇ? ਕਹਿੰਦਾ ਲੜਨੀ ਪਊ, ਜੋ ਦੋ ਲੱਖ ਤੋਂ ਪੰਜਾਹ ਹਜ਼ਾਰ ਦੇਣਗੇ। ਫਿਰ ਕਿਸਾਨ ਹੀ ਇੱਕ ਜਿਹੜਾ ਝੋਨਾ ਪੈਦਾ ਕਰਦਾ, ਨਰਮਾ, ਉਹਨੂੰ ਉਦੋਂ ਮੁੱਲ ਵੀ ਨਹੀਂ ਮਿਲਦਾ, ਸੋਡਾ ਦਿੱਤੇ ਅਸੀਂ ਤਾਂ ਮੰਗਦੇ ਨਹੀਂ। ਤਾਂ ਇੱਕ ਇੱਕ ਜਵਾਬ ਤੇ ਆਪਾਂ ਨੂੰ ਹਰਾ ਕੇ ਆਇਆ। ਤਿੰਨ ਘੰਟੇ ਮੀਟਿੰਗ ਚੱਲੀ ਆ। ਤਾਂ ਭਰਾਵੋ ਉਸ ਪੋਜੀਸ਼ਨ ਦੇ ਵਿੱਚ ਬਾਰ-ਬਾਰ ਡੱਲੇਵਾਲ ਨੂੰ ਆਉਂਦਾ ਸੀ ਵੀ ਮੇਰੀ ਢੂਹ ਨਹੀਂ ਲੱਗਦੀ, ਮੈਨੂੰ ਸਹਾਰਾ ਦਿਓ। ਜਦੋਂ ਅਸੀਂ ਕਹਿੰਦੇ ਸੀ ਵੀ ਠੀਕ ਹੈ ਪ੍ਰਧਾਨ ਜੀ ਮਾੜਾ ਜਿਹਾ ਤੁਸੀਂ ਚਲੋ ਮੀਟਿੰਗ ਤੇ ਪਾਸੇ, ਕਹਿੰਦਾ ਨਹੀਂ ਜਾਣਾ, ਭਾਵੇਂ ਚਾਰ ਘੰਟੇ ਚੱਲੇ ਪੰਜ ਘੰਟੇ ਚੱਲੇ, ਚੱਕਰ ਆ ਜਾਊਗਾ, ਡਿੱਗ ਪਊਗਾ, ਪਰ ਆਪਾਂ ਇਹਨੂੰ ਇਹ ਨਾ ਲੱਗੇ ਕਿ ਮੀਟਿੰਗ ਦੇ ਵਿੱਚ ਇਹ ਪੱਖ ਨਹੀਂ ਰੱਖ ਸਕਦਾ। ਤਾਂ ਯਾਰ ਅਗਲਾ ਆਗੂ ਤੁਹਾਡਾ ਇੰਨੀ ਤਕਲੀਫ ਦੇ ਵਿੱਚੋਂ ਉਸੇ ਮੁੜ ਕੇ ਟਰਾਲੀ ਦੇ ਵਿੱਚ ਗਿਆ। ਅਸੀਂ ਸਾਰੇ ਇਹ ਪੋਜੀਸ਼ਨ ਸਮਝਦੇ ਆ, ਮੇਰਾ ਤਾਂ ਜੀ ਫਲਾਨਾ ਨਹੀਂ ਆਉਂਦਾ। ਮੈਨੂੰ ਲੱਗਦਾ ਪੰਜਾਹ ਪਰਸੈਂਟ ਪਿੰਡਾਂ ਦੇ ਵਿੱਚੋਂ ਪੰਜਾਹ ਪਰਸੈਂਟ ਇਹੋ ਜਿਹੇ ਆਗੂ ਹੋਣਗੇ ਜਿਹਨੇ ਕੁਝ ਨਹੀਂ ਕਰਨਾ, ਬੈਠਣਾ ਹੀ ਹੈ ਤਾਂ ਅਸੀਂ ਖੇਡਣੀ, ਆਪਦੇ ਤੰਬੂ 'ਚ ਖੇਡੀ ਜਾਓ, ਉੱਥੇ ਜਾ ਕੇ ਚੁਗਲੀਆਂ ਹੀ ਕਰਨੀਆਂ, ਉੱਥੇ ਬੈਠੇ ਕਰੀ ਜਾਓ, ਪਿੰਡ ਵੀ ਕਰਦੇ ਹੀ ਹੋ, ਕੁਝ ਨਹੀਂ ਕਰਦੇ। ਪੰਜਾਹ ਪਰਸੈਂਟ ਜਿਹੜੀ ਆਪਾਂ ਉਮਰ ਚ ਵਾਲੇ ਕੋਈ ਕੰਮ ਕਰਦਾ ਇਹ ਪੋਜੀਸ਼ਨ ਦੇ ਵਿੱਚ ਐਵੇਂ ਸਾਰੇ ਮਾੜੀ ਜਿਹੀ ਤਕਲੀਫ ਆਉਣੀ ਆ ਜੀ, ਮੇਰਾ ਸਰਦਾ ਨਹੀਂ, ਮੈਂ ਐ ਨਹੀਂ ਹੁੰਦਾ, ਮੇਰੇ ਗੋਡੇ ਆ ਜੀ, ਮੇਰੇ ਦੂਜੀ ਸੀਟਾਂ ਨੂੰ ਸਾਰਾ ਕੁਝ ਹੈਗਾ। ਤਾਂ ਆਗੂ ਆ, ਇਹਦਾ ਜ਼ਿੰਮੇਵਾਰੀ ਚੱਕੋ। ਜੇ ਆਗੂ ਨੂੰ ਲੱਗਦਾ ਕਿਸੇ ਨੂੰ ਵੀ ਐਡਾ ਵੱਡਾ ਬੋਝ ਮੈਂ ਚੱਕ ਨਹੀਂ ਸਕਦਾ, ਪਿੰਡ ਦਾ ਇਕੱਠ ਕਰਕੇ ਕਹਿ ਦਿਓ ਭਾਈ ਮੈਂ ਤਾਂ ਵਰਕਰ ਬਹਿ ਕੇ ਕੰਮ ਕਰੂ, ਫਿਰ ਕਿਉਂ ਲੱਤਾਂ ਡਾਈਆਂ ਵਿੱਚ ਵੀ ਮੈਂ ਤਾਂ ਪ੍ਰਧਾਨ ਆ, ਨਾ ਨੇੜੇ ਨਹੀਂ ਲੱਗਣ ਦਿੰਦੇ ਕਿਸੇ ਨੂੰ। ਜੇ ਮਾੜਾ ਜਿਹਾ ਪਿੰਡ ਦੇ ਵਿੱਚ ਦੂਜਾ ਖੜਾ ਕਰ ਦਈਏ ਨਾ, ਲਓ ਜੀ ਹੁਣ ਇਹਨੂੰ ਬਣਾਉਣਗੇ ਤਾਂ ਹੁਣ ਮੈਨੂੰ ਛੱਡਣਗੇ ਭਾਈ, ਜੇ ਤੁਸੀਂ ਕੋਈ ਕਰਦੇ ਨਹੀਂ ਫਿਰ ਛੱਡਣੇ। ਤਾਂ ਲਗਭਗ ਆਪਣੀ ਪੂਰੇ ਪੰਜਾਬ ਦੇ ਵਿੱਚ ਅੱਜ ਇੱਕੀ ਜ਼ਿਲ੍ਹਿਆਂ ਦੀ ਹਾਜ਼ਰੀ ਆ ਮੋਰਚੇ 'ਚ ਚੱਲ, ਤੇ ਸੱਤ ਜ਼ਿਲ੍ਹੇ ਚੱਲਦੇ ਹੁੰਦੇ ਸੀ ਜਥੇਬੰਦੀ। ਛੇ ਮਹੀਨਿਆਂ ਤੋਂ ਇਕੱਠ ਕਰਦੇ ਹੁੰਦੇ ਸੀ, ਜਿਹੜਾ ਪੰਜ ਸੌ ਤੋਂ ਪੰਦਰਾਂ ਸੌ ਚੰਡੀਗੜ੍ਹ ਇਕੱਠ ਤੇ ਦੋ ਹਜ਼ਾਰ ਦਾ ਦਿੱਲੀ। ਅੱਜ ਤੁਸੀਂ ਝਾਤ ਮਾਰੋ ਇਹਨਾਂ ਨੂੰ, ਬਠਿੰਡਾ ਐਡਾ ਨਹੀਂ ਕਮਜ਼ੋਰ। ਅੱਜ ਤੁਸੀਂ ਕੱਲਿਆਂ ਨੇ ਪੂਰੇ ਪੰਜਾਬ ਦੇ ਵਿੱਚੋਂ ਸੱਤ ਜ਼ਿਲ੍ਹੇ ਕਿੰਨੇ ਧਰਨਾ ਦੇ ਕੇ ਆਉਂਦੇ ਸੀ, ਦੋ ਹਜ਼ਾਰ, ਦੋ ਹਜ਼ਾਰ ਚੰਡੀਗੜ੍ਹ, ਦੋ ਹਜ਼ਾਰ ਦਿੱਲੀ, ਉਹ ਵੀ ਛੇ ਛੇ ਮਹੀਨਿਆਂ ਤੋਂ। ਅੱਜ ਤੁਸੀਂ ਝਾਤ ਮਾਰੋ, ਮੈਨੂੰ ਲੱਗਦਾ ਵੀ ਦਸ ਬਾਰਾਂ ਹਜ਼ਾਰ ਬੰਦਾ ਤਾਂ ਇਕੱਲੇ ਬਠਿੰਡੇ ਨੇ ਲਿਖਾਤਾ। ਤਾਂ ਜਥੇਬੰਦੀ ਗਈ ਕਿੱਥੇ? ਵਧੀਆ ਨਾ, ਜਿਹੜੀ ਸਾਰੀ ਪੰਜਾਬ ਦੀ ਦੋ ਹਜ਼ਾਰ ਇਕੱਠਾ ਕਰਦੀ ਸੀ, ਅੱਜ ਕੱਲਾ ਬਠਿੰਡਾ ਦਸ ਹਜ਼ਾਰ ਦੇ ਨੇੜੇ ਪੰਦਰਾਂ ਹਜ਼ਾਰ ਤੇ ਵਗ ਗਿਆ ਨਾ ਕੱਲਾ। ਇੱਕ ਰਾਮਪੁਰਾ ਬਲਾ ਕਿੱਡਾ ਕੁ ਪੰਜ ਹਜ਼ਾਰ ਲਿਖਾਇਆ, ਚਲੋ ਚਾਰ ਰਹਿ ਜੂਗਾ, ਪਰ ਉਮੀਦ ਤਾਂ ਹੈਗੀ ਨਾ ਕਿ ਪੰਦਰਾਂ ਹਜ਼ਾਰ ਅਸੀਂ ਜ਼ਿਲ੍ਹੇ ਦੇ ਵਿੱਚੋਂ ਬੰਦਾ ਕੱਢ ਲਾਂਗੇ। ਤਾਂ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ, ਕਿਸੇ ਕੋਲੇ ਪੰਜ ਸੌ ਹੋਣਾ, ਕਿਸੇ ਕੋਲੇ ਦੋ ਸੌ ਹੋਣਾ, ਕਿਸੇ ਕੋਲੇ ਇੰਨਾ ਹੋਣਾ। ਕਿੰਨੀ ਤਾਕਤ ਚੋਂ ਤੁਸੀਂ, ਇਹਦਾ ਮਤਲਬ ਹਾਥੀ ਵਾਂਗੂ ਤੁਹਾਨੂੰ ਆਪਦੀ ਤਾਕਤ ਦਾ ਕਿਤੇ ਬੈਠ ਕੇ ਵਿਆਖਿਆ ਨਹੀਂ ਕੀਤੀ ਵੀ ਅਸੀਂ ਕਿੰਨੇ ਤਕੜੇ ਹੋ ਚੱਲੇ।
ਲੀਡਰ ਕਿੰਨੀ ਕੁ ਤੁਹਾਡੀ ਮਿਹਨਤ ਕਰਦੇ ਆ। ਲੀਡਰਾਂ ਨਾਲ ਨਹੀਂ ਗਏ ਤੁਸੀਂ, ਬਥੇਰਿਆਂ ਕੋਲੇ ਆ ਲੀਡਰ, ਸਾਡੇ ਨਾਲੋਂ ਦਸ ਗੁਣਾ ਜ਼ਿਆਦਾ ਬੋਲਦੇ ਆ, ਪਰ ਲੋਕਾਂ ਨੂੰ ਵਿਸ਼ਵਾਸ ਵਿੱਝਿਆ ਕਿ ਯਾਰ ਬੀਕੇਯੂ ਸਿੱਧੂਪੁਰ ਦੇ ਜਿਹੜੇ ਡੱਲੇਵਾਲ ਸਾਹਿਬ ਪ੍ਰਧਾਨ ਨੇ, ਜੋ ਕਹਿੰਦੇ ਨੇ ਉਧਰ ਨੂੰ ਲੜ ਰਿਹਾ, ਲੋਕਾਂ ਦਾ ਝੁਕਾਅ ਆਟੋਮੈਟਿਕ ਇਧਰ ਨੂੰ ਵਧਿਆ ਜਥੇਬੰਦੀ। ਤਾਂ ਤੁਹਾਨੂੰ ਕੁਝ ਕਰਨਾ ਨਹੀਂ ਪੈ ਰਿਹਾ। ਤੁਸੀਂ ਇੱਕ ਬਸ ਕਹਿੰਦੇ ਹੋ ਸਾਡੇ ਬਰਾਬਰ ਜਥੇਬੰਦੀਆਂ ਨੇ ਪ੍ਰੋਗਰਾਮ ਦੇਖ ਕੇ ਦੇਖ ਲਏ, ਸਾਡੇ ਪਿੰਡ ਤੋਂ ਸੌ ਗਿਆ, ਦੂਜੇ ਪਾਸੇ ਪੰਜ ਗਏ ਨੇ, ਇਹਦਾ ਮਤਲਬ ਪਚਾਨਵੇਂ ਪਰਸੈਂਟ ਤੁਸੀਂ ਮੂਹਰੇ ਉਹਨਾਂ ਲੋਕਾਂ ਤੋਂ। ਕਿਸੇ ਤੋਂ ਦੋ ਗਏ ਨੇ ਤੇ ਸਾਡੇ ਪਿੰਡੋਂ ਕਿਸੇ ਦੋ ਬੱਸਾਂ ਗਈਆਂ ਨੇ, ਕਿਤੇ ਚਾਰ ਗਈਆਂ ਨੇ, ਲੋਕਾਂ ਨੇ ਜਵਾਬ ਦਿੱਤੇ ਆ। ਤਾਂ ਇਸ ਹਾਲਾਤਾਂ ਦੇ ਵਿੱਚੋਂ ਜਥੇਬੰਦੀ ਨੂੰ ਲੈ ਕੇ ਗਏ ਭਰਾਵੋ, ਮਿਹਨਤ ਬਹੁਤ ਹੈ ਤੁਹਾਡੀ ਬਠਿੰਡੇ ਦੀ, ਛੋਟੀ ਨਹੀਂ। ਪੂਰੇ ਪੰਜਾਬ ਦੇ ਵਿੱਚੋਂ ਕੱਲਾ ਇੱਕ ਬਠਿੰਡਾ ਜ਼ਿਲ੍ਹਾ ਜਦੋਂ ਗਿਣਦੇ ਆ, ਚਾਹੇ ਫੰਡ ਦੇਣ ਦੇ ਤੌਰ ਤੇ ਆਵੇ, ਤਿੰਨ ਚਾਰ ਲੱਖ ਰੁਪਈਆ ਟਰੈਕਟਰਾਂ ਦੇ ਵਾਸਤੇ ਤੁਸੀਂ ਇਕੱਠਾ ਕਰਕੇ ਦਿੱਤਾ। ਆ ਜਿਹੜਾ ਚਾਰ ਪੰਜ ਲੱਖ ਰੁਪਈਆ ਹੁਣ ਵੀ ਦਿੱਤਾ, ਜਿਹੜਾ ਦਸ ਹਜ਼ਾਰ ਪਿੰਡ ਨੂੰ ਪਾਇਆ। ਹਰੇਕ ਪਿੰਡ ਜਿਹੜਾ ਆਪਾਂ ਵੱਧ ਰਹੇ ਆ, ਇਹ ਨਹੀਂ ਜ਼ਰੂਰ ਹੁੰਦਾ ਵੀ ਅਸੀਂ ਬਠਿੰਡੇ ਵਾਲੇ ਐ ਕਰ ਰਹੇ ਆ, ਤੁਹਾਡੇ ਪੈਸੇ ਦੇ ਨਾਲ ਪੂਰਾ ਪੰਜਾਬ ਖੜਾ ਹੋ ਰਿਹਾ, ਪੰਜਾਬ ਦੇ ਪੈਸੇ ਨਾਲ ਦੂਜੀਆਂ ਸਟੇਟਾਂ ਖੜੀਆਂ ਹੋਣਗੀਆਂ। ਇਹ ਨਹੀਂ ਪੈਸਾ ਇਕੱਲੇ ਪਿੰਡ 'ਚ ਰੱਖੀ ਜਾਓ ਤੁਸੀਂ, ਉਹ ਪੈਸਾ ਬਲਾਕ 'ਚ ਵਰਤੋ, ਬਲਾਕ ਕੋਲੇ ਜ਼ਿਆਦਾ ਜ਼ਿਲ੍ਹੇ 'ਚ ਵਰਤੋ, ਜ਼ਿਲ੍ਹੇ ਕੋਲੇ ਜ਼ਿਆਦਾ ਦੂਜੇ ਜ਼ਿਲ੍ਹੇ 'ਚ ਵਰਤੋ, ਪੰਜਾਬ ਕੋਲੇ ਜ਼ਿਆਦਾ ਦੂਜੀ ਸਟੇਟ 'ਚ ਵਰਤੇ। ਤਾਂ ਘੱਟੋ ਘੱਟ ਦਸ ਪੰਦਰਾਂ ਸਟੇਟਾਂ ਦੇ ਵਿੱਚ ਸਾਡੀ ਬੀਕੇਯੂ ਸਿੱਧੂਪੁਰ ਜਥੇਬੰਦੀ ਦੀਆਂ ਇਕਾਈਆਂ ਬਣਨ। ਅਸੀਂ ਐਵੇਂ ਨਹੀਂ ਜਿਹੜਾ ਖਰਚਾ ਆਪਣਾ ਤੁਹਾਡਾ ਦਸ ਹਜ਼ਾਰ ਦਿੱਤਾ, ਪੰਜ ਦਿੱਤਾ, ਜਿਹੜਾ ਖਰਚਦੇ ਆ ਸਾਨੂੰ ਦਿਸਦਾ ਮੂਹਰੇ। ਜੇ ਯਾਰ ਦੋ ਹਜ਼ਾਰ ਜਥੇਬੰਦੀ ਨੂੰ ਕੱਢ ਕੇ ਦੋ ਲੱਖ ਤੇ ਲੈ ਗਏ, ਉਮੀਦ ਹੈ ਜੇ ਜ਼ੋਰ ਦੇ ਕੇ ਅੱਜ ਪੰਜਾਬ 'ਚ ਇਕੱਠ ਕਰਨਾ ਹੋਵੇ ਲੱਖ ਦਾ ਵੀ ਕਰਵਾ ਲਾਂਗੇ, ਦੋ ਲੱਖ ਦਾ ਵੀ ਕਰਵਾ ਲਾਂਗੇ। ਦੋ ਲੱਖ ਕਿਤੇ ਥੋੜਾ ਨਹੀਂ ਹੁੰਦਾ। ਤੇ ਸਾਡੇ ਕੋਲੇ ਹੈ ਸਾਧਨ ਕੀ? ਕੁਛ ਨਹੀਂ ਨਾ। ਇਮਾਨਦਾਰੀ ਤੇ ਸੱਚਾਈ ਤੇ ਤੁਹਾਡੀ ਨੀਤੀ ਹੈ। ਦੋ ਲੱਖ ਕੋਈ ਜਥੇਬੰਦੀ ਨਹੀਂ ਇਕੱਠੇ ਕਰ ਸਕਦੀ। ਕਿੱਥੇ ਲਿਆਏ ਉਹਨਾਂ ਦਾ ਰਿਕਾਰਡ ਜਿਹੜੀਆਂ ਦੇ ਗੱਲਾਂ ਹੁੰਦੀਆਂ, ਕਿਉਂਕਿ ਉਹਨਾਂ ਦਾ ਮਨ ਸਾਫ਼ ਨਹੀਂ, ਉਹਨਾਂ ਦੀ ਨੀਤ ਸਾਫ਼ ਨਹੀਂ। ਸਾਡਾ ਵਿਧਾਨ ਜਿਹੜਾ ਚੁਰਾਸੀ ਦੇ ਵਿੱਚ ਬਣਿਆ ਉਹਦੇ ਚੱਲ ਰਹੇ ਆ ਕਿ ਕਿਸਾਨਾਂ ਦੇ ਕਿੱਤੇ ਨੂੰ ਬਚਾਉਣਾ ਪੈਣਾ, ਮਰਨਾ ਪੈਣਾ, ਲੜਨਾ। ਅਸੀਂ ਉੱਥੇ ਖੜੇ ਆ। ਜਿਹੜੇ ਕਿੱਤੇ ਤੋਂ ਬਾਹਰ ਗਏ ਨੇ, ਚਾਹੇ ਉਹ ਰਾਜਨੀਤਿਕ ਤੌਰ ਤੇ ਗਏ, ਚਾਹੇ ਆਪਦੇ ਵਿਚਾਰ ਤੌਰ ਤੇ ਗਏ, ਉਹ ਆਪਦੇ ਵਿਚਾਰ 'ਚ ਆ ਕੇ ਉੱਥੋਂ ਤੱਕ ਸਿਮਟ ਗਏ। ਅਸੀਂ ਜ਼ਮੀਨ ਦੀ ਗੱਲ ਕਰਦੇ ਹਾਂ, ਅਸੀਂ ਭਾਅ ਦੀ ਗੱਲ ਕਰਦੇ ਹਾਂ, ਜਿਹੜੀਆਂ ਕਰਕੇ ਖੁਦਕਸ਼ੀਆਂ ਹੋ ਰਹੀਆਂ। ਤਾਂ ਇਸ ਹਾਲਾਤਾਂ ਦੇ ਵਿੱਚੋਂ ਐ ਨਾ ਸਮਝੋ ਕਿ ਬਠਿੰਡਾ ਜ਼ਿਲ੍ਹਾ ਕਮਜ਼ੋਰ ਹੈ। ਭਰਾਵੋ ਬਹੁਤ ਲੰਘ ਰਹੇ ਹੋ, ਪਰ ਕਮਜ਼ੋਰ ਇਸ ਗੱਲ ਤੇ ਹੋ ਕਿ ਤਿੰਨ ਸੌ ਜੇ ਜ਼ਿਲ੍ਹਾ ਬਠਿੰਡਾ ਤਿੰਨ ਸੌ ਪਿੰਡ ਦੇ ਵਿੱਚ ਇਕਾਈਆਂ ਬਣਾਓ, ਤਿੰਨ ਸੌ ਪਿੰਡ ਦੇ ਵਿੱਚ ਹੋਣ, ਜਿਹਦੇ ਤੀਹ ਪਿੰਡ ਚੱਲਦੇ ਤੀਹ ਚਲਾਵੇ, ਚਾਲੀ ਬਲਾਕ ਆ ਚਾਲੀ ਪਿੰਡ ਚਲਾਉਣ। ਤਾਂ ਤਕਰੀਬਨ ਜਦੋਂ ਮੀਟਿੰਗ ਹੋਵੇ ਕਿ ਬਠਿੰਡਾ ਜ਼ਿਲ੍ਹੇ ਦੇ ਜਦੋਂ ਤਿੰਨ ਸੌ ਪਿੰਡ ਤੋਂ ਤਿੰਨ ਸੌ ਬੱਸਾਂ ਜਾਣਗੀਆਂ, ਇਕੱਠ ਮਿਲਾ ਕੇ ਦੇਖ ਲਓ ਕਿੰਨਾ ਹੋ ਜੂ, ਤਾਂ ਤੀਹ ਹਜ਼ਾਰ ਤੇ ਜਾਊਗਾ ਇਕੱਲੇ ਜ਼ਿਲ੍ਹੇ ਦਾ। ਤਾਂ ਅਸੀਂ ਜਦੋਂ ਇੱਥੋਂ ਤੁਸੀਂ ਬਠਿੰਡੇ ਵਾਲੇ ਇੰਨਾ ਪੈਸਾ ਖਰਚੋਗੇ, ਇੰਨੀਆਂ ਇਕਾਈਆਂ ਚਲਾਓਗੇ, ਬਖਸ਼ਣਾ ਦੂਜੇ ਜ਼ਿਲ੍ਹੇ ਨੂੰ ਵੀ।